ਪੰਜਾਬੀਅਤ ਦੀ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ ਗੁਰੂ ਸਾਹਿਬਾਨ ਦਾ ਅਸ਼ੀਰਵਾਦ ਲੈ ਕੇ ਪਦਮਜੀਤ ਸਿੰਘ ਮੈਤਾ ਨੇ ਸ਼ੁਰੂ ਕੀਤਾ ਚੋਣ ਪ੍ਰਚਾਰ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਵਿੱਚ ਟੇਕਾ ਮੱਥਾ ਕੀਤੀ ਅਰਦਾਸ ਆਪ ਦੀ ਲੀਡਰਸ਼ਿਪ ਰਹੀ ਮੌਜੂਦ ਬਠਿੰਡਾ ਦੇ ਵਾਰ ਨੰਬਰ 48 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਦਮਜੀਤ ਸਿੰਘ ਬੈਤਾ ਨੇ ਅੱਜ ਆਪਣੇ ਸਮਰਥਕਾਂ ਸਮੇਤ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਜੋਗ ਨਗਰ ਬਠਿੰਡਾ ਵਿਖੇ ਮੱਥਾ ਟੇਕ ਕੇ ਗੁਰੂ ਮਹਾਰਾਜ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਅਤੇ ਅਰਦਾਸ ਕਰਨ ਉਪਰੰਤ ਆਪਣੀ ਚੋਣ ਮਹਿਮ ਸ਼ੁਰੂ ਕੀਤੀ ਇਸ ਦੌਰਾਨ ਉਹਨਾਂ ਦੇ ਨਾਲ ਉਹਨਾਂ ਦੇ ਪਿਤਾ ਪੰਜਾਬ ক্রিকেট ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਅਮਰਜੀਤ ਸਿੰਘ ਮਹਿਤਾ ਜਿਲਾ ਪਰਦਾ ਜਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਐਡ ਪੋਕੇਤ ਗੁਰ ਇਕਵਾਲ ਸਿੰਘ ਚਾਹਲ ਚੇਅਰਮੈਨ ਸ਼੍ਰੀ ਨਵਜੀਤ ਜਿੱਤਾ ਚੇਅਰਮੈਨ ਸ਼੍ਰੀ ਅਨੁਲਠਾ ਠਾਕਰ ਮੈਡਮ ਰਾਮ ਗੜੀਆ ਐਮਪੀ ਸਰਦਾਰ ਰਜਿੰਦਰ ਸਿੰਘ ਸਿੱਧੂ ਸਰਦਾਰ ਰਾਜਨ ਅਮਰਦੀਪ ਸਿੰਘ ਪੰਜਾਬ ਹੋਟਲ ਐਸੋਸੀਏਸ਼ਨ ਦੀ ਪੂਰੀ ਲੀਡਰਸ਼ਿਪ ਆਮ ਆਦਿ ਪਾਤ ਦੀ ਸਮੇਂ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕ ਕੇ ਅਰਦਾਸ ਕੀਤੀ ਤੇ ਚੋਣ ਮਹਮ ਸ਼ੁਰੂ ਕੀਤੀ ਦੇਖਦੇ ਆ ਤਸਵੀਰਾਂ ਜੁੜੇ ਰਹੋ ਪੰਜਾਬੀ ਆ ਦੀ ਆਵਾਜ਼ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਤੇ ਸ਼ੇਅਰ ਕਰਦਾਨਾ ਨਾ ਭੁੱਲੋ ਤਾਂ ਕਿ ਹਰ ਕਵਰ ਤੁਹਾਡੇ ਤੱਕ ਪਹੁੰਚ ਦੇ ਆਧਾਰ ਤੇ ਪਹੁੰਚ ਸਕੇ নাহায়ে রসিয়া কাজা সে নমস্তে

ਜਿੰਦਾਬਾਦ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਸਰਕਟਪਰ ਨਾਅਰੇ ਲਾਈਏ ਆਮ ਆਦਮੀ ਪਾਰਟੀ ਬਰਾਮ ਜੀਤ ਮਹਤਾ ਬਰਾਮ ਜੀਤ ਮਹਤਾ ਜਿੰਦਾਬਾਦ ਬਰਾਮ ਜੀਤ ਮਹਤਾ ਬਹੁਤ ਮੋਰ ਮੋਰ ਬਸ ਸਾਰੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅੱਜ ਚੇਅਰਮੈਨ ਸਾਹਿਬ ਸਾਰੇ ਪਹੁੰਚੇ ਨੇ ਉਹ ਵੀ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਸਾਰਿਆਂ 'ਚ ਬਹੁਤ ਜੋਸ਼ ਹੈ ਸਭ ਪੂਰੀ ਪੋਜ਼ਿਟਿਵਿਟੀ ਨਾਲ ਇਸ ਵਾਰਡ ਦੀ ਟਰਾਂਸਫਾਰਮੇਸ਼ਨ ਵਾਸਤੇ ਇਸ ਵਾਰਡ ਨੂੰ ਹੋਰ ਵਧੀਆ ਕਰਨ ਵਾਸਤੇ ਹਮੂਮਾ ਆ ਕੇ ਪਹੁੰਚੇ ਨੇ ਬਹੁਤ ਵਧੀਆ ਵਿਜ਼ਨ ਹੈ ਲੋਕਾਂ ਨਾਲ ਆਲਰੇਡੀ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਹੈ ਸਭ ਨੇ ਲੋਕਾਂ ਦਾ ਬਹੁਤ ਚੰਗਾ ਰੁਝਾਨ ਹੈ ਇੱਥੇ ਬਹੁਤ ਪੋਜ਼ਿਟਿਵ ਨੇ ਸਾਡੇ ਵਾਸਤੇ ਬਹੁਤ ਖੁਸ਼ੀ ਹੋ ਰਹੀ ਹੈ ਲੋਕਾਂ ਨੂੰ ਵੀ ਅਸੀਂ ਇੱਥੋਂ ਚੋਣ ਲੜ ਰਹੇ ਹਾਂ ਸਾਨੂੰ ਉਸ ਤੋਂ ਵੱਧ ਮਾਣ ਹੈ ਕਿ ਲੋਕ ਸਾਡੇ ਵੱਲ ਇੰਨੀ ਪੋਜ਼ਿਟਿਵਿਟੀ ਨਾਲ ਦੇਖ ਰਹੇ ਨੇ ਤੇ ਅਸੀਂ ਉਹਨਾਂ ਦੀ ਉਮੀਦਾਂ ਤੇ ਬਿਲਕੁਲ ਖਰੇ ਉਤਰਾਂਗੇ ਤੇ ਜਰੂਰ ਅਸੀਂ ਇਸ ਵਾਰਡ ਤੋਂ ਜਿੱਤ ਪ੍ਰਾਪਤ ਕਰਾਂਗੇ ਬਹੁਤ ਵੱਡੀ ਤੇ ਵਧੀਆ ਲੀਡ ਨਾਲ ਤੇ ਅਸੀਂ ਇੱਥੇ ਰੁਕਾਂਗੇ ਨਹੀਂ ਜੀ ਇਹ ਸ਼ੁਰੂਆਤ ਹੈ ਇਸ ਵਾਰਡ ਲਈ ਜੋ ਕੰਮ ਹੋ ਸਕਦਾ ਹੈ ਜੋ ਮੈਂ ਕਰ ਸਕਦਾ ਮੇਰੀ ਬਾਹ ਫੜ ਕੇ ਲੈ ਜਾਏ ਕੋਈ ਮੇਰੇ ਨਾਲ ਉੱਥੇ ਖੜ ਕੇ ਕੰਮ ਕਰਾਂ ਨੂੰ ਮੈਂ ਤਿਆਰ ਹਾਂ ਮੈਂ ਇਸੇ ਕੰਮ ਵਾਸਤੇ ਆਮ ਆਦਮੀ ਪਾਰਟੀ ਨਾਲ ਜੁੜਿਆ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਵੀ ਮੈਨੂੰ ਇਸ ਅਫਸਰ ਯੋਗ ਮੰਨਿਆ ਤੇ ਇਸ ਕਿਰਪਾ ਕੀਤੀ ਇੰਨੀ ਵੀ ਮੈਨੂੰ ਸੇਵਾ ਦਾ ਮੌਕਾ ਮਿਲਿਆ ਤੇ ਮੈਂ ਸਾਰਿਆਂ ਦੀ ਉਮੀਦਾਂ ਤੇ ਪੂਰਾ ਖਰੇ ਉਤਰੂੰਗਾ ਮੈਂ ਮੇਰਾ ਪਰਿਵਾਰ ਡਟ ਕੇ ਇਸ ਕੰਮ ਵੱਲ ਲੱਗ ਜਾਗੇ ਤੇ ਵਾਰਡ ਨੰਬਰ 48 ਦੀ ਛੋਟੀ ਤੋਂ ਛੋਟੀ ਸਮੱਸਿਆ ਨੂੰ ਹੱਲ ਕਰਨ ਦਾ ਸਾਡਾ ਵੱਡਾ ਮੋਟਿਵ ਹੋਊਗਾ ਤੇ ਇਸ ਵਾਰਡ ਨੂੰ ਇੱਕ ਐਗਜ਼ਾਮਪਲ ਦੀ ਤੌਰ ਤੇ ਅਸੀਂ ਲੈ ਕੇ ਜਾਵਾਂਗੇ ਕਿ ਐਦਾਂ ਇੱਕ ਕਾਉਂਸਲਰ ਨੂੰ ਕੰਮ ਕਰਨਾ ਚਾਹੀਦਾ ਮੈਂ ਸਾਰਿਆਂ ਨੂੰ ਇੱਕ ਛੋਟੀ ਬੇਨਤੀ ਕਰਦਾ ਹਾਂ ਵੀ ਆਪਣੇ ਬੱਚੇ ਨੂੰ ਆਪਣੇ ਭਰਾ ਨੂੰ ਜ਼ਰੂਰ ਵੋਟ ਪਾਓ ਤੇ ਵੱਡੀ ਤੋਂ ਵੱਡੀ ਮਾਰਜਨ ਨਾਲ ਜਿਤਾਓ ਤੇ ਬਾਕੀ ਮੇਰਾ ਕੰਮ ਹੈ ਮੇਰੀ ਜ਼ਿੰਮੇਵਾਰੀ ਤੁਸੀਂ ਮੈਨੂੰ ਜਿੱਥੇ ਖੜਾ ਕਰੋਗੇ ਜਿਹੜਾ ਛੋਟੇ ਤੋਂ ਛੋਟਾ ਕੰਮ ਵੱਡੇ ਤੋਂ ਵੱਡਾ ਕੰਮ ਉਹ ਮੇਰੀ ਸਿਰਦਰਦੀ ਹੈ ਤੁਹਾਡੀ ਅਸੀਂ ਕਾਹ ਚੋਂ ਲੜ ਰਹੇ ਹਾਂ ਸੀਵਰੇਜ ਤੇ ਪਾਣੀ ਦੀ ਸ਼ਹਿਰ ਦੀ ਵੱਡੀ ਸਮੱਸਿਆ ਨਾਲ ਲਗਾਤਾਰ ਜਦ ਵੀ ਇਹ ਪਿਵਾਲ ਥੋੜਾ ਨਹੀਂ ਮੈਂ ਇਹਲਾ ਭਾਈ ਦੇਖੋ ਤੇ ਆ ਗਿਆ ਬਹੁਤ ਦੇਖੋ ਜੀ ਮੇਰੇ ਟੱਚ ਚ ਬਹੁਤ ਵੱਡੇ ਤੇ ਵਧੀਆ टाउन प्लानर्स ਤੇ ਆਰਕੀਟੈਕਚਰ ਜਿੱਥੇ ਮੈਂ ਪੜਿਆ ਮੇਰੇ ਬਹੁਤ ਖਾਸ મિતਰ ਨੇ ਯੰਗ ਲੋਗ ਨੇ ਯੁਵਾ ਨੇ ਜਿਨ੍ਹਾਂ ਨੇ ਇਸ ਚੀਜ਼ ਦੀ ਗੂੜੀ ਪੜ੍ਹਾਈ ਕੀਤੀ ਹੈ ਵੇ ਇਸ ਚੀਜ਼ ਦਾ ਕਿੱਦਾਂ ਹੱਲ ਕੀਤਾ ਜਾ ਸਕਦਾ ਟੈਕਨੀਕਲ ਵੇਪਾ ਐ ਨਹੀਂ ਵੀ ਆਪਾਂ ਆਪਣੀ ਮਰਥੂ ਨਾਲੋਂ ਪਾਈਪ ਕਰਕੇ ਇਹ ਕਰਦਾ ਆਪਾਂ ਇੰਨੇ ਸਾਲਾਂ ਤੋਂ ਇਹੀ ਕਰਦੇ ਆ ਰਹੇ ਹਾਂ ਤੇ ਕੋਈ ਹੱਲ ਨਹੀਂ ਨਿਕਲਿਆ ਇਸੇ ਤਰ੍ਹਾਂ ਆਪਾਂ ਇਸ ਚੀਜ਼ ਨੂੰ ਇੱਕ ਟੈਕਨੀਕਲ ਵੇ ਨਾਲ ਤੇ ਇੱਕ ਸਾਇੰਸ ਨਾਲ ਇਹਦਾ ਹੱਲ ਲੱਭਾਂਗੇ ਜਿਹੜੇ ਮੇਰੇ ਵੀਰ ਮਿੱਤਰ ਨੇ ਜਿਹੜੇ ਇਸ ਫੀਲਡ 'ਚ ਮਹਾਰਤ ਰੱਖਦੇ ਨੇ ਉਹ ਮੇਰੇ ਨਾਲ ਪੂਰੀ ਸਹਿਮਤੀ ਨਾਲ ਜੁੜੇ ਹੋਏ ਨੇ ਤੇ ਮੈਂ ਆਸ਼ਵਾਸਨ ਦਿੰਦਾ ਵੀ 1 ਸਾਲ ਹੈਗਾ ਜੀ 1 ਸਾਲ ਦਾ ਤੁਸੀਂ ਮੈਨੂੰ ਮੌਕਾ ਦਿਓ 1 ਸਾਲ ਦੇ ਮੌਕੇ ਬਾਅਦ ਤੁਹਾਨੂੰ ਪਤਾ ਲੱਗ ਜਾਊਗਾ ਕਿ ਮੇਰਾ ਕੰਮ ਕਰਨ ਦਾ ਤੌਰ ਤਰੀਕਾ ਕੀ ਹੈ ਬਾਅਦ 'ਚ ਤੁਸੀਂ ਡਿਸਾਈਡ ਕਰਨਾ ਵੀ ਕੀ ਅੱਗੇ ਲੈ ਕੇ ਜਾਣਾ ਹੁਣ ਸਿਰਫ 1 ਸਾਲ ਦਾ ਮੌਕਾ ਹੈਗਾ ਤੇ ਤੁਸੀਂ ਦੇਖੋਗੇ ਵੀ ਕਿਵੇਂ ਇਹ ਵਾਟਰ ਸੀਵੇਜ ਦੀ ਪ੍ਰੋਬਲਮ ਹੈ ਛੋਟੀ ਛੋਟੀ ਪ੍ਰੋਬਲਮ ਗਲੀ ਨਾਲਿਆਂ ਦੀ ਪ੍ਰੋਬਲਮ ਲਾਈਟਿੰਗ ਦੀ ਪ੍ਰੋਬਲਮ ਕਿਦਾਂ ਅਸੀਂ ਪ੍ਰੋਪਰ ਮੈਥਡਸ ਨਾਲ ਇਹਨੂੰ ਠੀਕ ਕਰਾਂਗੇ ਵਿਦ ਪ੍ਰੋਪਰ ਐਜੂਕੇਸ਼ਨ ਥੈਂਕ ਯੂ ਥੈਂਕ ਯੂ ਸਾਡੀ ਪਾਰਟੀ ਨੇ ਸਾਡੇ ਮਾਨ ਸੀਐਮ ਸਾਹਿਬ ਨੇ ਕੇਜਰੀਵਾਲ ਸਾਹਿਬ ਨੇ ਰਾਗਵ ਚੱਡਾ ਜੀ ਨੇ ਤੇ ਪੂਰੀ ਪਾਰਟੀ ਦੇ ਵਰਕਰ ਨੇ ਸਭ ਨੇ ਸਾਡੇ ਤੇ ਵਿਸ਼ਵਾਸ ਜਤਾਇਆ ਸਾਨੂੰ ਇਸ ਜਿਮਨੀ ਚੌਂ ਦੇ ਵਿੱਚ ਮੌਕਾ ਮਿਲਿਆ ਮੈਂ ਆਪਦੇ ਵੱਲੋਂ ਪਰਿਵਾਰ ਵੱਲੋਂ ਪਾਰਟੀ ਵੱਲੋਂ ਸਭ ਨੂੰ ਇਸ ਏਰੀਆ ਦੇ ਵਿੱਚ ਵਿਸ਼ਵਾਸ ਦਿਵਾਉਣਾ ਹੈ ਦੀ ਜੋ ਵੱਧ ਤੋਂ ਵੱਧ ਸੀ ਇਸ ਏਰੀਆ ਦੇ ਵਿੱਚ ਵਾਰਡ ਦੇ ਵਿੱਚ ਇਸ ਦੀ ਨੁਹਾਰ ਨੂੰ ਚੇਂਜ ਕਰਨ ਵਾਸਤੇ ਜੋ ਮਿਹਨਤ ਕਰ ਸਕਦੇ ਆ ਉਹ ਕਰਾਂਗੇ ਜੋ ਛੋਟੀ ਤੋਂ ਛੋਟੀ ਪ੍ਰੋਬਲਮ ਹੈ ਵੱਡੀ ਤੋਂ ਬਗ ਲੱਗ ਗੱਲ ਹੈ ਛੋਟੀ ਤੋਂ ਛੋਟੀ ਨੂੰ ਬਹੁਤ ਹੀ ਵੱਡੇ ਲੈਵਲ ਤੇ ਨਜਾਣਾ ਪਵੇ ਅਸੀਂ ਲੈ ਕੇ ਜਾਵਾਂਗੇ ਜਿਵੇਂ ਕਿ ਸਾਰੇ ਬਠਿੰਡਾ ਵਾਸੀ ਨੂੰ ਪਤਾ ਵੀ ਮੇਰਾ ਪ੍ਰੇਮ ਥੱਲੋ ਮਤਲਬ ਬਠਿੰਡੇ ਤੋਂ ਲੈ ਕੇ ਚੰਡੀਗੜ੍ਹ ਤੱਕ ਸਭ ਨਾਲ ਬਹੁਤ ਅੱਛਾ ਹੈ ਔਰ ਜਿਹੜੀ ਚੀਜ਼ ਆਮ ਤੌਰ ਤੇ ਕੋਈ 10 ਦਿਨ 15 ਦਿਨ ਜਾਂ ਮਹੀਨੇ ਚ ਹੁੰਦੀ ਹੈ ਉਹ ਅਸੀਂ ਕੋਸ਼ਿਸ਼ ਕਰਾਂਗੇ ਕੋਈ 2 ਦਿਨਾਂ ਚ 1 ਦਿਨਾਂ ਜਾਂ ਘੰਟਿਆਂ ਚ ਹੋਵੇ ਕਿਉਂਕਿ ਪ੍ਰੇਮ ਇੰਨਾ ਅੱਛਾ ਬਣਿਆ ਹੋਇਆ ਸਭ ਨਾਲ ਤਾਂ ਬਹੁਤ ਜਲਦੀ ਉਸ ਨੂੰ ਦੂਰੀਆਂ ਜਿਹੜੀਆਂ ਹੈਗੀ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਇਸ ਵਾਰਡ ਦੇ ਵਿੱਚ ਜਿਵੇਂ ਕਿ ਥੋੜਾ ਮੈਨੂੰ ਕੱਲ ਮੈਂ ਪਹਿਲੇ ਦਿਨ ਹੀ ਪੇਪਰ ਭਰੇ ਸੀ ਸਾਡੇ ਪਰਿਵਾਰ ਨੇ ਜੇ ਕੋਈ ਪ੍ਰੋਬਲਮ ਕੋਈ ਪਾਣੀ ਦੀ ਜਾਂ ਕੋਈ ਸੀਵਰੇਜ ਦੀ ਜਾਂ ਕਿਸੇ ਦੀ ਕੋਈ ਨਕਸ਼ੇ ਦੀ ਜਾਂ ਕੋਈ ਰੋਡ ਦੀ ਜਾਂ ਕੋਈ ਗਲੀ ਦੀ ਮੈਂ ਕੋਈ ਵੀ ਪ੍ਰੋਬਲਮ ਹੈ ਜਾਂ ਕਿਸੇ ਦੀ ਕੋਈ ਪਰਸਨਲ ਪ੍ਰੋਬਲਮ ਹੈ ਉਹ ਬਹੁਤ ਹੀ ਜਲਦੀ ਬਹੁਤ ਹੀ ਸੂਝਨ ਤਰੀਕੇ ਨਾਲ ਜੋ ਸਾਰੇ ਟੀਮ ਲੜੀ ਲੈ ਕੇ ਚੱਲੀ ਜੋ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਚੇਅਰਮੈਨ ਸਾਹਿਬ ਉਹ ਸਾਨੂੰ ਗਾਈਡ ਵੀ ਕਰ ਰਹੇ ਨੇ ਉਹ ਇੰਨੇ ਫਾਸ ਤਰੀਕੇ ਨਾਲ ਸੀ ਉਹਨੂੰ ਖਤਮ ਕਰਾਂਗੇ ਚੀਜ਼ਾਂ ਨੂੰ ਔਰ ਜਿਹੜੀ ਚੀਜ਼ ਕੰਮ ਕਰਨ ਵਾਲਿਆ ਉਹ ਫਾਸ ਤਰੀਕੇ ਨਾਲ ਸ਼ੁਰੂ ਕਰਾਂਗੇ ਜਿਹੜਾ ਵਿਕਾਸ ਉਹ ਵਾਰਡ ਤੱਕ ਹੀ ਸੀਮਤ ਰੱਖਿਆ ਜਾਊਗਾ ਤਾਂ ਪੂਰੇ ਸ਼ਹਿਰ 'ਚ ਵੀ ਬਹੁਤ ਸਮੱਸਿਆਵਾਂ ਆਉਣਗੀਆਂ ਦੇਖੋ ਸਾਨੂੰ ਹੁਣ ਮੈਂ ਦੱਸੀ ਨਾ ਬਾਰ ਬਾਰ ਕੱਲੇ ਵਾਰਡ ਤੱਕ ਕਿਉਂ ਕਿ ਪਾਰਟੀ ਦੇ ਕੋਲ ਇੱਥੇ ਐਮਐਲਏ ਸਾਹਿਬ ਵੀ ਸਾਡੇ ਨੇ ਸਾਡੇ ਇੱਥੇ ਆਮ ਮੈਂਜ ਵੀ ਮੈਨੂੰ ਇੱਕ ਅਹੁਦਾ ਮਿਲਿਆ ਸਾਡੇ ਸਾਰੇ ਡਿਪਾਰਟਮੈਂਟ ਦੇ ਚੇਅਰਮੈਨ ਸਾਹਿਬ ਨੇ ਉਹ ਸਾਰੇ ਦੇਖੋ ਤੁਸੀਂ ਹਮ ਹਮ ਆ ਕੇ ਪੂਜੀ ਜ਼ੋਰ ਲਾ ਰਹੇ ਨੇ ਔਰ ਤੁਸੀਂ ਇਹ ਦੇਖੋਗੇ ਵੀ ਜਦੋਂ ਸਾਰੇ ਡਿਪਾਰਟਮੈਂਟਾਂ ਦੇ ਚੇਅਰਮੈਨ ਇੱਥੇ ਨਹੀਂ ਤੇ ਅਸੀਂ ਜੋ ਵੀ ਪ੍ਰੋਬਲਮਸ ਹੈਗੀਆਂ ਕਲੇ ਵਾਰਡ ਤੋਂ ਤੋਂ ਵਾਰਡ ਤੁਹਾਡੀ ਪ੍ਰਾਇਓਰਟੀ ਹੋਣੀ ਹੋਣੀ ਹੈ ਉਹ ਸਾਰੀਆਂ ਜਿਹੜੀ ਪ੍ਰੋਬਲਮਸ ਹੈਗੀਆਂ ਅਸੀਂ ਬਟਿੰਡੇ ਲੈਵਲ ਤੇ ਵੀ ਜੇ ਅਸੀਂ ਕਰ ਸਕਦੇ ਹਾਂ ਉਹ ਜ਼ਰੂਰ ਕਰਾਂਗੇ